ਜੁਗੋ ਜੁਗ ਅਟਲ ਚਵਰ ਛਤਰ ਦੇ ਮਾਲਕ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਹਜ਼ੂਰੀ ਵਿੱਚ ਆਪਾਂ ਸਾਰੇ ਸਰੀਰ ਜੁੜੇ ਆ, ਕਿਉਂਕਿ ਉਹੀ ਭਾਗਾਂ ਵਾਲੇ ਸਰੀਰ ਹੁੰਦੇ ਆ ਜਿਨ੍ਹਾਂ ਦੇ ਮਨ ਦੇ ਵਿੱਚ ਕਿਤੇ ਇਹ ਚੀਜ਼ ਹੁੰਦੀ ਆ ਵੀ ਇਹ ਜਿਹੜਾ ਮਨੁੱਖਾ ਜਨਮ ਇਹਦੇ ਭਲੇ ਵਾਸਤੇ ਗੁਰੂ ਦੀ ਸ਼ਰਨ ਲਈ ਜਾਵੇ। ਪਰ ਜਿਨ੍ਹਾਂ ਤੇ ਗੁਰੂ ਆਪ ਕਿਰਪਾ ਕਰਦਾ, ਇਹ ਵੀ ਚੀਜ਼ ਉਹਨਾਂ ਦੇ ਹੀ ਮਨ ਦੇ ਵਿੱਚ ਆਉਂਦੀ ਆ, ਨਹੀਂ ਤਾਂ ਸਾਰੀ ਸਾਰੀ ਉਮਰ ਲੰਘ ਜਾਂਦੀ ਆ, ਜਾਂ ਤਾਂ ਬੰਦਾ ਕਿਸੇ ਗਲਤ ਰਸਤੇ ਪੈ ਜਾਂਦਾ, ਦੇਹ ਧਾਰੀ ਗੁਰੂਆਂ ਦੇ ਚੱਕਰ 'ਚ ਪੈ ਜਾਂਦਾ, ਜਾਂ ਕਬਰਾਂ ਵਾਲੇ ਪਾਸੇ ਪੈ ਜਾਂਦਾ। ਪਰ ਜੇ ਉਹਦੇ ਭਾਗ ਚੰਗੇ ਨੇ ਤਾਂ ਫਿਰ ਉਹ ਸਹੀ ਰਸਤੇ ਪਿਆ ਕਰਦਾ, ਪਰ ਉਹਦੇ ਵਿੱਚ ਵੀ ਗੁਰੂ ਆਪ ਵਰਤਦਾ। ਇਸ ਕਰਕੇ ਸਾਰੇ ਵੱਡੇ ਭਾਗਾਂ ਵਾਲਿਓ ਜੋ ਅੰਮ੍ਰਿਤ ਵੇਲੇ ਤੋਂ ਆ ਕੇ ਹਾਜ਼ਰੀਆਂ ਭਰਦੇ ਹੋ ਰੋਜ਼, ਜਿਨ੍ਹਾਂ ਨੇ ਨੇਮ ਇੰਨਾ ਕੀ ਬਣਾ ਲਿਆ ਨਾ, ਤੇ ਸਾਨੂੰ ਕਲਯੁਗ ਵਿੱਚ ਇੰਨੀ ਕੁ ਮਹਾਰਾਜ ਨੇ ਛੋਟ ਦਿੱਤੀ ਆ ਵੀ ਘੱਟੋ ਘੱਟ ਚਾਹੇ ਜਿੰਨਾ ਵੀ ਸਮਾਂ ਘੱਟ ਤੋਂ ਘੱਟ ਆ, ਪਰ ਜੇ ਤੂੰ ਰੋਜ਼ ਗੁਰੂ ਦੇ ਦਰਸ਼ਨ ਕਰੇਗਾ ਤਾਂ ਉਹਦੇ ਵਿੱਚ ਹੀ ਤੇਰਾ ਪਾਰ ਉਤਾਰਾ। ਇਸ ਕਰਕੇ ਸਾਰੇ ਵੱਡੇ ਭਾਗਾਂ ਵਾਲਿਓ, ਅੱਜ ਆਪਾਂ ਨੌਵੇਂ ਗੁਰੂ ਨਾਨਕ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦਾ ਸ਼ਬਦ ਵਿਚਾਰਾਂਗੇ। ਗੁਰੂ ਜੀ ਆਪ ਹੀ ਕਿਰਪਾ ਕਰਕੇ ਵਿੱਚ ਵਰਤ ਕੇ ਜਿਵੇਂ ਜਿਵੇਂ ਅਰਥ ਕਰਾਉਣਗੇ ਆਪਾਂ ਉਸੇ ਤਰ੍ਹਾਂ ਕੋਸ਼ਿਸ਼ ਕਰਾਂਗੇ। ਪਹਿਲਾਂ ਆਪਾਂ ਸਾਰਾ ਸ਼ਬਦ ਪੜ੍ਹਾਂਗੇ, ਉਸ ਤੋਂ ਬਾਅਦ ਫਿਰ ਵਿਚਾਰ ਕਰਾਂਗੇ ਜੀ। ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਨੌਵਾਂ। ਜਾ ਮੈਂ ਭਜਨ ਰਾਮ ਕੋ ਨਾਹੀ, ਤਹ ਨਰ ਜਨਮ ਅਕਾਰਥ ਖੋਇਆ, ਯਹ ਰਾਖੋ ਮਨ ਮਾਹੇ। ਜਾ ਮੈਂ ਭਜਨ ਰਾਮ ਕੋ ਨਾਹੀ, ਤਹ ਨਰ ਜਨਮ ਅਕਾਰਥ ਖੋਇਆ, ਜਹ ਰਾਖੋ ਮਨ ਮਾਹੇ। ਰਹਾਉ। ਤੀਰਥ ਕਰੇ ਵਰਤ ਫੁਨ ਰਾਖੇ, ਨਹਿ ਮਨੁਆ ਵਸ ਜਾਕੋ।
ਨਿਹਫਲ ਧਰਮ ਤਾਹੇ ਤੁਮ ਮਾਨੋ, ਸਾਚ ਕਹਿਤ ਮੈਂ ਜਾ ਕੋ। ਜੈਸੇ ਪਾਹਨ ਜਲ ਮੈਂ ਰਾਖਿਓ, ਭੇਦੇ ਨਾਹਿ ਤਹ ਪਾਣੀ। ਤੈਸੇ ਹੀ ਤੁਮ ਤਾਹੇ ਪਛਾਨੋ, ਭਗਤ ਹੀਨ ਜੋ ਪ੍ਰਾਣੀ। ਕਲ ਮੈਂ ਮੁਕਤ ਨਾਮ ਤਹਿ ਪਾਵਤ, ਗੁਰ ਜਹ ਭੇਦ ਬਤਾਵੈ। ਕਹੋ ਨਾਨਕ ਸੋਈ ਨਰ ਗਰੂਆ, ਜੋ ਪ੍ਰਭ ਕੇ ਗੁਣ ਗਾਵੈ। ਕਲ ਮੈਂ ਮੁਕਤ ਨਾਮ ਤਹਿ ਪਾਵਤ, ਗੁਰ ਜਹ ਭੇਦ ਬਤਾਵੈ। ਕਹੋ ਨਾਨਕ ਸੋਈ ਨਰ ਗਰੂਆ, ਜੋ ਪ੍ਰਭ ਕੇ ਗੁਣ ਗਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਜਿਹੜਾ ਸ਼ਬਦ ਹੁਣ ਸਰਵਣ ਕੀਤਾ, ਨੌਵੇਂ ਗੁਰੂ ਨਾਨਕ ਸਾਹਿਬ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਇਹਦੇ ਵਿੱਚ ਸਾਰੇ ਸ਼ਬਦ ਵਿੱਚ ਨਾਮ ਦੀ ਹੀ ਮਹਿਮਾ। ਬਾਕੀ ਜਿੰਨੇ ਵੀ ਸ਼ਬਦ ਆ, ਸਾਰਾ ਆਪਾਂ ਨੂੰ ਸਮਝਾ ਕੇ ਅਖੀਰ ਦੇ ਸ਼ਬਦ ਵਿੱਚ ਤਕਰੀਬਨ ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਅਖੀਰ ਤੇ ਨਾਮ ਦੀ ਹੀ ਗੱਲ ਆਉਣੀ ਆ ਵੀ ਨਾਮ ਜਪ। ਇੱਥੇ ਸ਼ੁਰੂਆਤ ਵਿੱਚ ਹੀ ਬਿਲਾਵਲ ਰਾਗ ਦੇ ਵਿੱਚ ਸ਼ਬਦ ਹੈ, ਬਿਲਾਵਲ ਮਹੱਲਾ ਨੌਵਾਂ, ਰਾਗ ਬਿਲਾਵਲ ਆ, ਨੌਵੇਂ ਮਹੱਲੇ ਦੀ ਬਾਣੀ ਆ। ਤੇ ਮਹਾਰਾਜ ਸਮਝਾ ਰਹੇ ਨੇ ਆਪਾਂ ਨੂੰ, ਜਾ ਮੈਂ ਭਜਨ ਰਾਮ ਕੋ ਨਾਹੀ, ਜਿਹੜੇ ਹਿਰਦੇ ਵਿੱਚ ਪਰਮੇਸ਼ਰ ਦੀ ਬੰਦਗੀ ਨਹੀਂ, ਮਨੁੱਖਾ ਜਨਮ ਪਾ ਕੇ ਵੀ ਜੇ ਉਹ ਪਰਮੇਸ਼ਰ ਨੂੰ ਯਾਦ ਨਹੀਂ ਕਰਦਾ, ਉਹਦੇ ਦਿੱਤੀਆਂ ਹੋਈਆਂ ਦਾਤਾਂ ਨੂੰ ਭੁੱਲ ਜਾਂਦਾ, ਉਹਨੇ ਸੋਹਣਾ ਸਰੀਰ ਦਿੱਤਾ, ਇੱਕ ਇੱਕ ਅੰਗ ਸਹੀ ਜਗ੍ਹਾ ਲਾਇਆ, ਫਿਰ ਸਾਰਾ ਕੁਛ ਜਨਮ ਤੋਂ ਬਾਅਦ ਪਾਣੀ ਜਿੰਨਾ ਚਾਹੀਦਾ ਪਾਣੀ ਆ, ਸਾਰਾ ਕੁਛ ਹਵਾ ਜਿਹੜੀ ਚਾਹੀਦੀ ਹੈ ਇਹਦੇ ਜੀਵਨ ਵਾਸਤੇ, ਸਾਰਾ ਕੁਛ ਮਹਾਰਾਜ ਪਰਮੇਸ਼ਰ ਨੇ ਦਿੱਤਾ। ਪਰ ਮਹਾਰਾਜ ਕਹਿੰਦੇ ਜੇ ਜਾ ਮੈਂ ਭਜਨ ਰਾਮ ਕੋ ਨਾਹੀ, ਤੇ ਫਿਰ ਅੱਗੇ ਕਹਿੰਦੇ ਆ, ਤਿਹ ਨਰ ਜਨਮ ਅਕਾਰਥ ਖੋਇਆ, ਜਹ ਰਾਖੋ ਮਨ ਮਾਹੀ।
ਤਾਂ ਸਮਝ ਲਓ ਵੀ ਉਹ ਮਨੁੱਖ ਨੇ ਜਿਹੜਾ ਉਹਨੂੰ ਇਹ ਸ੍ਰੇਸ਼ਟ 84 ਲੱਖ ਜੂਨਾਂ ਦਾ ਇਹ ਸਰਦਾਰ ਕਹਾਉਂਦਾ ਵਾ, ਜਿਹੜਾ ਇਹ 84 ਲੱਖ ਜੂਨ ਤੋਂ ਬਾਅਦ ਜਨਮ ਮਿਲਦਾ ਬਿਨਾਂ ਬੇਅਰਥ, ਅਕਾਰਥ ਮਾਇਨਾ ਹੁੰਦਾ ਕਿਸੇ ਕੰਮ ਨਹੀਂ ਆਇਆ ਉਹਦਾ। ਜਿੰਨੀ ਕੁ ਉਹਨੇ ਮਹਾਰਾਜ ਨੇ ਆਰਜਾ ਬਖਸ਼ੀ ਆ ਪਰਮੇਸ਼ਰ ਨੇ, ਜੇ ਉਹਦੇ ਵਿੱਚ ਇਹਨੇ ਪਰਮੇਸ਼ਰ ਨੂੰ ਯਾਦ ਨਹੀਂ ਕੀਤਾ, ਉਹਦੇ ਗੁਣ ਨਹੀਂ ਗਾਏ, ਉਹਦਾ ਸਿਮਰਨ ਨਹੀਂ ਕੀਤਾ, ਤਾਂ ਇਹਦਾ ਜਨਮ ਫਿਰ ਸਮਝ ਲਓ ਅਜਾਈਂ ਚਲਾ ਗਿਆ, ਕਿਸੇ ਕੰਮ ਨਹੀਂ ਆਇਆ। ਤੈ ਨਰ ਜਨਮ ਅਕਾਰਥ ਖੋਇਆ, ਯਹ ਰਾਖੋ ਮਨ ਮਾਹੀ। ਕਹਿੰਦੇ ਇਹ ਚੀਜ਼ ਨੂੰ ਆਪਣੇ ਮਨ ਦੇ ਵਿੱਚ ਸਮਝ ਲਾ, ਚੰਗੀ ਤਰ੍ਹਾਂ ਦ੍ਰਿੜ ਕਰ ਲਾ ਵੀ ਜੇ ਮੈਂ ਨਾਮ ਨਹੀਂ ਜਪਿਆ ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਵਹਿਮ ਨਹੀਂ, ਮੇਰਾ ਇਹ ਜਨਮ ਸਮਝ ਲਓ ਬੇਕਾਰ ਚਲੇ ਜਾਊਗਾ, ਮਾਇਆ ਦੇ ਵਿੱਚ ਖੱਚਤ ਹੋ ਕੇ। ਹੋ ਵੀ ਇਦਾਂ ਹੀ ਰਿਹਾ ਵਾ, ਕਿਉਂਕਿ ਆਪਾਂ ਕਦੇ-ਕਦੇ ਮਨ ਦੇ ਵਿੱਚ ਬਹੁਤ ਆਉਂਦਾ ਵੀ ਆਪਾਂ ਗੁਰਦੁਆਰੇ ਜਾ ਕੇ ਬੈਠੀਏ, ਕਿਸੇ ਧਰਮ ਸਥਾਨ ਤੇ ਜਾਈਏ, ਤੀਰਥ ਯਾਤਰਾ ਤੇ ਜਾਈਏ, ਵੀ ਉੱਥੇ ਜਾ ਕੇ ਮਨ ਦੇ ਵਿੱਚ ਫੁਰਨੇ ਆਉਂਦੇ ਆ ਵੀ ਉੱਥੇ ਬਹਿ ਕੇ ਬੈਠਾਂਗੇ, ਘੰਟਾ 2 ਘੰਟਾ ਕੀਰਤਨ ਸੁਣਾਂਗੇ। ਪਰ ਕਦੇ-ਕਦੇ ਇਹ ਮਨ ਇਹੋ ਜਿਹਾ ਹੋ ਜਾਂਦਾ, ਜਦੋਂ ਆਪਾਂ ਉੱਧਰ ਨੂੰ ਜਾਣ ਲੱਗਦੇ ਹਾਂ ਤਾਂ ਕਲਯੁੱਗ ਵਿਆਪ ਜਾਂਦਾ, ਕਹਿੰਦੇ ਕੀ ਕਰਨਾ, ਘਰੇ ਹੀ ਆਰਾਮ ਕਰਦੇ ਹਾਂ, ਸਰੀਰ ਠੀਕ ਨਹੀਂ। ਜਾਣੀ ਇਹ ਜਿਹੜੀ ਮਾਇਆ ਵਾ ਇਹਨੂੰ ਉਧਰਲੇ ਪਾਸੇ ਜਾਣ ਨਹੀਂ ਦਿੰਦੀ। ਇਹਦੇ ਪਿੱਛੇ ਵੀ ਇਹ ਜਿਹੜੇ ਪੰਜ ਵਿਕਾਰ ਉਹ ਕੰਮ ਕਰਦੇ ਨੇ, ਕਿਉਂਕਿ ਇਹ ਬਹੁਤ ਮਹਾਬਲੀ ਨੇ। ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਦਾ ਇੱਕ ਸ਼ਬਦ, ਐਸੋ ਕੌਣ ਬਲੀ ਰੇ ਜਿਨ ਮਿਨ ਮਾਲੇ ਪੰਚ ਦੂਤ, ਵੀ ਇਹੋ ਜਿਹਾ ਕਿਹੜਾ ਸੂਰਮਾ ਜਿਹੜਾ ਇਹਨਾਂ ਪੰਜਾਂ ਨੂੰ ਵੱਸ ਵਿੱਚ ਕਰ ਲਵੇ। ਭਾਵ ਕਿ ਜਿਹੜੇ ਕਰੋੜਾਂ ਦੇ ਵਿੱਚੋਂ ਜਿਹੜੇ ਬ੍ਰਹਮ ਗਿਆਨੀ ਹੋਣ, ਸਾਧ ਹੋਣ, ਉਹੀ ਇਹ ਚੀਜ਼ਾਂ ਕਰ ਪਾਉਂਦੇ ਆ, ਨਹੀਂ ਤਾਂ ਬਾਕੀ ਜਿਹੜੇ ਸਾਡੀ ਸ਼੍ਰੇਣੀ ਦੇ ਵਿੱਚ ਆਉਂਦੇ ਆ ਇਹ ਇਹਨਾਂ ਦੇ ਵੱਸ ਪੈ ਜਾਂਦੇ ਆ। ਕਿਉਂਕਿ ਇਹ ਜਿਹੜੇ ਪਹਿਲਾਂ ਪਹਿਲਾਂ ਜਿਹੜੇ ਆਪਾਂ ਜਿਹੜਾ ਵੀ ਪਰਮੇਸ਼ਰ ਵਾਲੇ ਪਾਸੇ ਲੱਗਦਾ ਨਾ, ਇਹ ਪਹਿਲਾਂ ਆਪ ਨਹੀਂ ਜਾਂਦੇ, ਇਹਨਾਂ ਦੀ ਫੌਜ ਬੜੀ ਵੱਡੀ ਆ। ਹਰੇਕ ਜਿਹੜਾ ਵਿਕਾਰ ਆ ਉਹਨਾਂ ਦੀ ਆਪਣੀ ਫੌਜ ਆ। ਇਹਦੇ ਵਿੱਚ ਇੱਕ ਸ਼ਬਦ ਆਉਂਦਾ, ਮੋਹਕਮ ਫੌਜ ਹਠੱਲੀ ਰੇ, ਗੁਰੂ ਅਰਜਨ ਦੇਵ ਦਾ, ਵੀ ਇੰਨੀ ਇਹਨਾਂ ਦੀ ਤਕੜੀ ਸੈਨਾ ਵੀ ਉਹ ਕਦੇ ਹਾਰ ਮੰਨਦੀ ਨਹੀਂ। ਜਿਹੜਾ ਪਰਮੇਸ਼ਰ ਵਾਲੇ ਪਾਸੇ ਲੱਗਣ ਦੀ ਕੋਸ਼ਿਸ਼ ਕਰਦਾ, ਪਹਿਲਾਂ ਤਾਂ ਇਹਨਾਂ ਦੀ ਸੈਨਾ ਹੀ ਨਹੀਂ ਜਾਣੀ ਉਹਨੂੰ ਲੱਗਣ ਦਿੰਦੀ। ਫਿਰ ਇਹਦੀ ਸੈਨਾ ਦੇ ਵੱਸ ਜਿਹੜਾ ਨਹੀਂ ਆਉਂਦਾ, ਪਰਮੇਸ਼ਰ ਦੇ ਵਾਲੇ ਪਾਸੇ ਲੱਗ ਜਾਂਦਾ, ਬਾਣੀ ਪੜ੍ਹਨ ਲੱਗ ਜਾਂਦਾ, ਸਿਮਰਨ ਕਰਨ ਲੱਗ ਜਾਂਦਾ, ਫਿਰ ਜਿਹੜੀ ਫੌਜ ਜਾ ਕੇ ਉਹਨਾਂ ਨੂੰ ਕਹਿੰਦੀ ਆ ਵੀ ਹੁਣ ਸਾਡੇ ਵੱਸ ਦੀ ਗੱਲ ਨਹੀਂ ਰਹੀ, ਉਹ ਸਾਡੀ ਰੇਂਜ ਚੋਂ ਬਾਹਰ ਚਲਾ ਗਿਆ ਉਹ। ਫਿਰ ਇਹ ਕਹਿੰਦੇ ਆ ਵੀ ਅਸੀਂ ਜਾਂਦੇ ਹਾਂ।
ਫਿਰ ਇੱਕ ਇੱਕ ਕਰਕੇ ਕਿਸੇ ਵੀ ਵਸਤੂ ਦੇ ਵਿੱਚ, ਧੀਆਂ ਪੁੱਤਰਾਂ ਦੇ ਰੂਪ ਵਿੱਚ, ਇਹ ਫਿਰ ਸਮਝ ਲਓ ਬਈ ਮਾਇਆ ਨਾਲ ਮਿਲ ਕੇ ਇਹ ਵਿਕਾਰ ਉਹਨੂੰ ਠੱਗਣ ਦੀ ਕੋਸ਼ਿਸ਼ ਕਰਦੇ ਆ, ਪਰਮੇਸ਼ਰ ਵਾਲੇ ਪਾਸੇ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰਦੇ ਆ। ਪਰ ਜਿਹੜਾ ਫਿਰ ਸ੍ਰੇਸ਼ਟ ਹੁੰਦਾ ਪ੍ਰਾਣੀ, ਕੋਟਨ ਮੈਂ ਨਾਨਕ ਉਹ ਨਾਰਾਇਣ ਜੇ ਚੀਤ ਵਾਲੀ ਗੱਲ ਆ, ਉਹ ਫਿਰ ਇਹਨਾਂ ਦੇ ਵੱਸ ਵੀ ਨਹੀਂ ਆਉਂਦਾ। ਜਦੋਂ ਨਹੀਂ ਆਉਂਦਾ ਫਿਰ ਇਹ ਹੱਥ ਜੋੜ ਕੇ ਖੜ੍ਹ ਜਾਂਦੇ ਆ। ਫਿਰ ਸਾਰੀਆਂ ਇਹ ਪੰਜੇ ਵਿਕਾਰ, ਫਿਰ ਰਿੱਧੀਆਂ ਸਿੱਧੀਆਂ ਸਾਰੀਆਂ ਹੱਥ ਜੋੜ ਕੇ ਖੜ੍ਹਦੀਆਂ। ਫਿਰ ਉਹੀ ਹੁੰਦਾ ਵਾ ਉਹ ਜਿਹੜਾ ਮਨੁੱਖ ਜਿਹਦੇ ਮੂਹਰੇ ਇਹ ਫਿਰ ਹੱਥ ਜੋੜ ਕੇ ਖੜ੍ਹਦੀਆਂ ਵੀ ਸਾਨੂੰ ਕੋਈ ਹੁਕਮ ਲਾਓ, ਸਾਨੂੰ ਕੋਈ ਸੇਵਾ ਦੱਸੋ। ਫਿਰ ਜਿਹਦੇ 'ਚ ਆਪਾਂ ਕਹਿੰਦੇ ਨਾ ਵੀ ਰਿੱਧੀਆਂ ਸਿੱਧੀਆਂ, ਇਹ ਰਿੱਧੀਆਂ ਸਿੱਧੀਆਂ ਫਿਰ ਸਾਰੇ ਵਿਕਾਰ ਸਾਰੇ ਪਿੱਛੇ ਹਟ ਜਾਂਦੇ ਆ। ਫਿਰ ਉਹ ਜਿਹੜਾ ਮਨੁੱਖ ਆ ਉਹ ਨਾਮ ਜਪ ਕੇ ਇੱਥੋਂ ਫਿਰ ਉਜਲ ਮੁਖ ਲੈ ਕੇ ਜਾਂਦਾ ਵਾ। ਤੇ ਇੱਥੇ ਮਹਾਰਾਜ ਆਪਾਂ ਨੂੰ ਪਰ ਸਮਝਾ ਰਹੇ ਆ, ਤਹ ਨਰ ਜਨਮ ਅਕਾਰਥ ਖੋਇਆ ਜੇ ਰਾਖੋ ਮਨ ਮਾਹੀ। ਜੇ ਪਰਮੇਸ਼ਰ ਦਾ ਨਾਮ ਨਹੀਂ ਜਪੇਗਾ ਪਰ ਇਸ ਤੋਂ ਉਲਟ ਗੱਲ ਹੋ ਜੂ। ਰਹਾਉ ਦੀਆਂ ਤੁਕਾਂ ਇਹਦੇ ਵਿੱਚ ਨਿਚੋੜ ਸੀਗਾ। ਹੁਣ ਇਹ ਆਪਾਂ ਨੂੰ ਦੱਸਣਗੇ ਵੀ ਅਸੀਂ ਕਰਦੇ ਕੀ ਕੀ ਪਏ ਆ। ਕਹਿੰਦੇ ਤੀਰਥ ਕਰੇ ਵਰਤ ਫੁਨ ਰਾਖੈ, ਨਹਿ ਮਨੁਆ ਵਸ ਜਾ ਕੋ। ਕਹਿੰਦੇ ਬੜਾ ਇਹ ਤੀਰਥਾਂ ਤੇ ਜਾਂਦਾ ਵਾ, ਕਿਉਂਕਿ ਆਪਾਂ ਕਈਆਂ ਨੇ ਤੇ ਇਹ ਵੀ ਕੈਟਾਗਰੀ ਆ ਵੀ ਇਹ ਬਣਾ ਲਿਆ ਵੀ ਬਾਣੀ ਕੀ ਪੜ੍ਹਨੀ ਆ, ਵੀ ਚਲੋ ਤੀਰਥਾਂ ਤੇ ਜਾ ਆਉਂਦੇ ਆ। ਇਹ ਨਹੀਂਗਾ ਵੀ ਤੀਰਥਾਂ ਤੇ ਜਾਣ ਦਾ ਕੋਈ ਫਲ ਮਹਾਤਮ ਨਹੀਂ ਆ। ਉੱਥੇ ਜਾਣ ਦਾ ਫਲ ਇਹ ਆ ਵੀ ਜਿਹੜੇ ਵੀ ਉੱਥੇ ਜੇ ਗੁਰੂ ਸਾਹਿਬਾਨ ਆਏ ਆ ਜਾਂ ਕਿਸੇ ਭਗਤ ਨੇ ਉੱਥੇ ਬੰਦਗੀ ਕੀਤੀ ਆ, ਉਹ ਜਗ੍ਹਾ ਦਾ ਔਰਾ ਇਹੋ ਜਿਹਾ ਹੁੰਦਾ ਨਾ, ਉਹ ਜਗ੍ਹਾ ਦੀ ਮਿੱਟੀ ਇਹੋ ਜਿਹੀ ਹੁੰਦੀ ਆ, ਉੱਥੇ ਦਾ ਵਾਤਾਵਰਨ ਇਹੋ ਜਿਹਾ ਹੁੰਦਾ, ਜੇ ਨਾਸਤਕ ਬੰਦਾ ਵੀ ਉੱਥੇ ਚਲੇ ਜਾਂਦਾ ਉਹਦੇ ਮਨ ਨੂੰ ਸ਼ਾਂਤੀ ਮਿਲਦੀ ਆ। ਉੱਥੇ ਦੇ ਜਿਹੜੇ ਜਰੇ ਜਰੇ ਦੇ ਵਿੱਚ ਉਹਦੀ ਬੰਦਗੀ ਦਾ ਪ੍ਰਭਾਵ ਹੁੰਦਾ ਵਾ ਪਰਮੇਸ਼ਰ ਦੀ। ਇਹ ਨੀਗਾ ਵੀ ਉੱਥੇ ਫਲ ਨਹੀਂ, ਪਰ ਓਨਾ ਨਹੀਂ ਵੀ ਤੇਰਾ ਜੀਵਨ ਦਾ ਪਾਰ ਉਤਾਰਾ ਹੋ ਜਾਵੇ। ਇਸ ਕਰਕੇ ਮਹਾਰਾਜ ਨੇ ਕਿਹਾ ਤੀਰਥ ਕਰੇ ਵਰਤ ਫੁਨ ਰਾਖੇ। ਜਿੰਨੇ ਤੂੰ ਮਰਜ਼ੀ ਵਰਤ ਰੱਖ ਲਾ, ਭੁੱਖਾ ਰਹਿ ਲਾ, ਜੇ ਕਹੇਂਗਾ ਇਹਦੇ ਨਾਲ ਤੈਨੂੰ ਕੋਈ ਪ੍ਰਾਪਤੀ ਹੋ ਜਾਊਗੀ ਪਰਮੇਸ਼ਰ ਵਾਲੇ ਪੱਖ ਦੀ ਤਾਂ ਨਹੀਂ। ਵਰਤ ਰੱਖਣ ਨਾਲ ਇਹ ਹੋ ਸਕਦਾ ਵੀ ਤੇਰਾ ਸਰੀਰ ਜਿਹੜਾ ਇਹ ਠੀਕ ਰਹੂਗਾ, ਕਿਉਂਕਿ ਡਾਕਟਰ ਵੀ ਕਹਿੰਦੇ ਆ ਵੀ ਆਪਾਂ ਨੂੰ ਮਹੀਨੇ ਦੇ ਵਿੱਚ 1 ਜਾਂ 2 ਦਿਨ ਭੁੱਖੇ ਰਹਿਣਾ ਚਾਹੀਦਾ, ਤਾਂ ਜੋ ਜਿਹੜੇ ਸਾਡੇ ਅੰਗ ਸਾਰੇ ਸਹੀ ਸ੍ਰੇਸ਼ਟ ਜਿਹੜੇ ਚੰਗੇ ਤਰੀਕੇ ਨਾਲ ਕੰਮ ਕਰ ਸਕਣ, ਇਹਨਾਂ ਨੂੰ ਵੀ ਆਰਾਮ ਮਿਲੇ। ਪਰ ਜੇ ਆਪਾਂ ਦੂਜੇ ਪਾਸੇ ਰੱਖਾਂਗੇ, ਜੇ ਵਰਤ ਕਰਨ ਨਾਲ, ਕਿਉਂਕਿ ਹੁਣ ਗਾਂਹ ਵਰਤ ਆਉਣਾ ਨਾ 20 ਤਰੀਕ ਨੂੰ, ਇਹ ਗੁਰੂ ਨਾਨਕ ਸਾਹਿਬ ਇਹ ਚੀਜ਼ ਨੂੰ ਸਾਰੇ ਗੁਰੂ ਸਾਹਿਬਾਨ ਇਹਦਾ ਖੰਡਨ ਕਰਕੇ ਗਏ ਆ। ਪਰ ਅਜੇ ਵੀ ਜੇ ਕਿਸੇ ਆਪਾਂ ਇਹ ਸੋਚੀਏ ਵੀ ਇੱਕ ਜਾਣੇ ਦੇ ਭੁੱਖੇ ਰਹਿਣ ਨਾਲ ਦੂਜੇ ਦੀ ਉਮਰ ਕਿੱਦਾਂ ਬਚ ਜਾਊਗੀ? ਭੁੱਖਾ ਕੋਈ ਰਿਹਾ, ਪਰ ਉਹ ਵੀ ਭੁੱਖ ਵੀ ਕਾਹਦੀ? ਜੇ ਆਪਾਂ ਸਵੇਰੇ ਤੜਕੇ ਉੱਠ ਕੇ ਚੰਗੀ ਤਰ੍ਹਾਂ ਆਪਾਂ ਛਕ ਲਿਆ ਤੇ ਸਾਰਾ ਦਿਨ ਫਿਰ ਆਪਾਂ ਆਪ ਹੀ ਭੁੱਖ ਨਹੀਂ ਲੱਗਣੀ, ਸ਼ਾਮ ਨੂੰ ਫੇਰ ਆਪਾਂ ਦੱਬ ਕੇ ਛਕ ਲਿਆ। ਪਰ ਇਹ ਜਿਹੜੀ ਚੀਜ਼ਾਂ ਪੰਡਤਾਂ ਨੇ ਚਲਾਈਆਂ ਹੋਈਆਂ, ਉਹਨਾਂ ਨੂੰ ਮੁਬਾਰਕ ਆ, ਹਿੰਦੂ ਧਰਮ ਦੇ ਵਿੱਚ ਹੈ, ਉਹਨਾਂ ਨੂੰ ਮੁਬਾਰਕ ਆ, ਪਰ ਸਾਡੇ ਧਰਮ ਵਿੱਚ ਇਹ ਚੀਜ਼ਾਂ ਨਹੀਂ ਆ। ਪਰ ਸਾਡੇ ਵੀ ਦੇਖਾ ਦੇਖੀ ਹੁਣ ਕਹਿੰਦੇ ਜੀ ਇਹ ਚੱਲਦਾ ਹੀ ਆਉਂਦਾ ਵਾ, ਉਹਦੇ ਵਿੱਚੋਂ ਨਿਕਲਣ ਨੂੰ ਤਿਆਰ ਨਹੀਂ, ਜਿਹਨੂੰ ਆਪਾਂ ਕਹਿੰਦੇ ਆ ਲਕੀਰ ਦੇ ਫਕੀਰ। ਇਹ ਗੁਰੂ ਕਿਰਪਾ ਕਰੇ ਤਾਂ ਹੀ ਇਹ ਚੀਜ਼ਾਂ ਚੋਂ ਬਚਿਆ ਜਾ ਸਕਦਾ, ਨਹੀਂ ਤਾਂ ਨਹੀਂ ਨਿਕਲਿਆ ਜਾ ਸਕਦਾ, ਕਿਉਂਕਿ ਉਹਦੀ ਕਿਰਪਾ ਨਹੀਂ। ਤੇ ਇਹਦੇ ਵਿੱਚ ਹੀ ਆਪਾਂ, ਕਿਉਂਕਿ ਵਹਿਮਾਂ ਦੇ ਵਿੱਚ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਸਾਨੂੰ ਕੱਢਿਆ, ਪਰ ਅਸੀਂ ਇਹ ਚੀਜ਼ਾਂ ਛੱਡਣ ਨੂੰ ਤਿਆਰ ਨਹੀਂ। ਕਿਉਂਕਿ ਪਿੱਛੇ ਜੇ ਜਿਵੇਂ ਰਾਮਨੌਮੀ ਆਉਂਦੀ ਹੈ, ਦੇਖਿਆ ਵੀ ਪਿੱਪਲਾਂ ਨੂੰ ਜਾ ਕੇ ਉੱਥੇ ਦੁੱਧ ਪਾਉਣਾ, ਸੇਵੀਆਂ ਬਣਾ ਕੇ ਰੱਖਣੀਆਂ। ਤੇ ਪਿੱਪਲ ਕੀ, ਇੱਕ ਦਰਖਤ ਸਾਨੂੰ ਕੀ ਦੇ ਦੂਗਾ? ਪਿਛਲੇ ਜਿਹੜੇ ਤਰਵੈਣੀ ਜਿਹੜੀ ਮੰਨੀ ਜਾਂਦੀ ਸੀਗੀ, ਇਹਦੇ ਵਿੱਚ ਤਿੰਨ ਦਰਖਤ ਹੁੰਦੇ ਆ, ਪਿੱਪਲ ਹੋ ਗਿਆ, ਬੋਹੜ ਹੋ ਗਿਆ ਤੇ ਨਿੰਮ ਹੋ ਗਈ। ਇਸ ਕਰਕੇ ਇਹਨਾਂ ਨੂੰ ਸਮਝ ਲਓ ਵੀ ਸ਼੍ਰੇਸ਼ਟ ਮੰਨਿਆ ਜਾਂਦਾ ਸੀ, ਕਿਉਂਕਿ ਇਹ ਜਿਹੜੇ ਦਰਖਤ ਆ ਇਹ ਮਨੁੱਖੀ ਜੀਵਨ ਵਾਸਤੇ ਬਹੁਤ ਚੰਗੇ ਨੇ। ਰਾਤ ਨੂੰ ਵੀ ਇਹ ਆਕਸੀਜਨ ਛੱਡਦੇ ਨੇ। ਰਾਤ ਨੂੰ ਵੀ ਬਾਕੀ ਦਰਖਤਾਂ ਥੱਲੇ ਪਵਾਂਗੇ ਤੇ ਉਹ ਕਾਰਬਨ ਡਾਈਆਕਸਾਈਡ ਛੱਡਦੇ ਆ, ਪਰ ਇਹ ਜਿਹੜੇ ਆਕਸੀਜਨ ਛੱਡਦੇ ਨੇ, ਇਸ ਕਰਕੇ ਇਹਨਾਂ ਨੂੰ ਸ਼੍ਰੇਸ਼ਟ ਮੰਨਿਆ ਗਿਆ। ਪਰ ਹੁਣ ਮਨੁੱਖਾ ਜਿਹੜਾ ਸੁਭਾਅ ਇਹੋ ਜਿਹਾ ਵਾ ਵੀ ਇਹ ਲਾਈ ਲੱਗ ਇੱਕ ਦੂਜੇ ਦੇ ਪਤਾ ਕਿਸੇ ਨੂੰ ਨਹੀਂ ਹੁੰਦਾ। ਜੇ ਇੱਕ ਜਾਣਾ ਮੱਥਾ ਟੇਕਣ ਲੱਗਦਾ, ਅਗਲਾ ਕਹਿੰਦਾ ਚੱਲ ਇਹ ਟੇਕਦਾ ਤਾਂ ਮੈਂ ਵੀ ਟੇਕਣ ਲੱਗ ਜਾਂਦਾ। ਉਹ ਕਰਦੇ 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 ਫਿਰ ਉਹ ਰੀਤ ਸ਼ੁਰੂ ਹੋ ਜਾਂਦੀ ਆ। ਲੇਕਿਨ ਜੇ ਆਪਾਂ ਕਵਾਂਗੇ ਉੱਥੇ ਕੁਛ ਮੱਥਾ ਟੇਕਣ ਨਾਲ ਉਹਨੇ ਸਾਨੂੰ ਕੀ ਦੇਣਾ? ਨਹੀਂ, ਬਿਨਾਂ ਪਰਮੇਸ਼ਰ ਦੀ ਬੰਦਗੀ ਤੋਂ ਕੁਛ ਸਾਡੇ ਨਾਲ ਬਾਕੀ ਹੋਰ ਜਿਹੜੇ ਫੋਕਟ ਕਰਮ ਨੇ। ਤੇ ਇਸ ਕਰਕੇ ਮਹਾਰਾਜ ਉਹੀ ਸਮਝਾ ਰਹੇ ਨੇ, ਤੀਰਥ ਕਰੇ ਵਰਤ ਫੁਨ ਰਾਖੇ, ਕਹਿੰਦੇ ਨਹਿ ਮਨੁਆ ਵਸ ਜਾ ਕੋ। ਜੇ ਤੁਹਾਡਾ ਮਨ ਵੀ ਉੱਥੇ ਜਾ ਕੇ ਇਹ ਚੀਜ਼ਾਂ ਕਰਨ ਨਾਲ ਤੁਹਾਡੇ ਮਨ ਦੇ ਵਿੱਚ ਇਹ ਗੱਲ ਨਹੀਂ ਖਿਆਲ ਆਇਆ ਵੀ ਮੈਂ ਕਰਨ ਕੀ ਆਇਆ, ਮੈਂ ਕਰਨ ਕੀ ਆਇਆ ਤੇ ਮੈਂ ਕਰੀ ਕੀ ਜਾਂਦਾ ਵਾਂ। ਮੰਨ ਲਓ ਵੀ ਇਹ ਮਨ ਨਹੀਂ ਮੰਨ ਰਿਹਾ ਪਰਮੇਸ਼ਰ ਵਾਲੇ ਪਾਸੇ ਜਾਣ ਨੂੰ, ਇਹ ਨਹੀਂ ਮੰਨ ਰਿਹਾ ਵੀ ਮੈਂ ਇੱਕ ਦਿਨ ਨਹੀਂ ਰਹਿਣਾ, ਮੈਨੂੰ ਜਿੰਨੀ ਕੁ ਆਰਜਾ ਮਿਲੀ ਆ ਮੈਂ ਬਤੀਤ ਕਰਕੇ ਇੱਥੋਂ ਨਿਕਲ ਜਾਣਾ, ਫਿਰ ਮੈਂ 84 ਲੱਖ ਦੇ ਚੱਕਰ ਦੇ ਵਿੱਚ ਪੈ ਜਾਣਾ। ਜੇ ਇਹ ਮਨ ਦੇ ਵਿੱਚ ਇਹ ਚੀਜ਼ਾਂ ਨਹੀਂ ਆਉਂਦੀਆਂ ਤਾਂ ਸਮਝ ਲਓ ਵੀ ਤੁਹਾਡੇ ਇਹ ਜਿਹੜੇ ਉੱਪਰਲੇ ਕਰਮ ਕੀਤੇ ਹੋਏ ਸਾਰੇ ਫੋਕਟ ਕਰਮ, ਇਹ ਤੁਹਾਡੇ ਕਿਸੇ ਕੰਮ ਨਹੀਂ ਆ। ਇਹੀ ਮਹਾਰਾਜ ਸਮਝਾ ਰਹੇ ਨੇ। ਅੱਗੇ ਮਹਾਰਾਜ ਕਹਿੰਦੇ ਨੇ, ਨਿਹਫਲ ਧਰਮ ਤਾਹੇ ਤੁਮ ਮਾਨੋ, ਸਾਚ ਕਹਿਤ ਮੈਂ ਜਾ ਕੋ। ਕਹਿੰਦੇ ਆ ਜਿਹੜੇ ਤੂੰ ਉੱਪਰਲੇ ਕਰਮ ਮੈਂ ਤੈਨੂੰ ਦੱਸਿਆ, ਨਿਹਫਲ ਦਾ ਮਤਲਬ ਵੀ ਇਹਦਾ ਕੋਈ ਵੀ ਫਲ ਸਾਨੂੰ ਨਹੀਂ ਮਿਲਣ ਵਾਲਾ।
ਤੀਰਥਾਂ ਤੇ ਜਾ ਕੇ ਉੱਥੇ ਤੁਹਾਨੂੰ ਇਹ ਸੋਝੀ ਮਿਲੂਗੀ ਵੀ ਪਰਮੇਸ਼ਰ ਦਾ ਨਾਮ ਜਪਣਾ ਚਾਹੀਦਾ। ਜਾਂ ਜੇ ਗੁਰੂ ਸਾਹਿਬ ਦੀ ਛੋਹ ਪ੍ਰਾਪਤ ਆ ਤੀਰਥ, ਜਾਂ ਕਿਸੇ ਭਗਤ ਦੀ ਛੋਹ ਪ੍ਰਾਪਤ ਆ, ਉੱਥੇ ਉਹਨਾਂ ਦੇ ਓਰੇ ਨਾਲ ਤੁਹਾਡੀ ਆਤਮਾ ਨੂੰ ਇੱਕ ਝਟਕਾ ਉਹ ਜਿਹੜਾ ਤੀਰਥ ਦਊਗਾ, ਪਰ ਜਪਣਾ ਤੁਹਾਨੂੰ ਆਪ ਹੀ ਪੈਣਾ। ਇੱਥੇ ਕੀਤੇ ਕਿਰਾਏ ਕਰਨ ਵਾਲੀ ਕੋਈ ਗੱਲ ਨਹੀਂ ਵੀ ਕਿਸੇ ਨੇ ਕਹਿ ਤਾ ਵੀ ਜਾ ਬਈ। ਹਾਂ, ਜਿਹੜੇ ਦੁਨਿਆਵੀ ਚੀਜ਼ਾਂ ਜਿਨ੍ਹਾਂ ਨੇ ਕੀਤੀਆਂ ਹੁੰਦੀਆਂ ਉਹ ਗਵਾ ਲੈਂਦੇ ਰਿੱਧੀਆਂ ਸਿੱਧੀਆਂ ਕਰਕੇ ਕਿਸੇ ਨੂੰ ਵਰ ਸਰਾਪ ਦੇ ਦੇਣਾ। ਪਰ ਜੇ ਆਪਾਂ ਕਹਿੰਦੇ ਆ ਵੀ ਅਸੀਂ ਆਪਣੀ ਆਤਮਾ ਦਾ ਭਲਾ ਕਰਨਾ ਤਾਂ ਖੁਦ ਜਪਣਾ ਹੀ ਪੈਣਾ। ਜਿਵੇਂ ਦੁਨਿਆਵੀ ਕੰਮਾਂ ਵਾਸਤੇ ਅਸੀਂ ਕਈ ਕਈ ਸਾਲ ਲਾਉਂਦੇ ਆ ਉਹ ਕੰਮ ਸਿੱਖਣ ਨੂੰ, ਤੇ ਇਹ ਜਿਹੜਾ ਪਰਮੇਸ਼ਰ ਵਾਲਾ ਪੱਖ ਹੈ ਇਹ ਤਾਂ ਸਾਰਿਆਂ ਨਾਲੋਂ ਸ਼੍ਰੇਸ਼ਟ। ਇਹ ਤੁਹਾਨੂੰ ਸਮਾਂ ਇੱਧਰ ਨੂੰ ਦੇਣਾ ਹੀ ਪੈਣਾ ਜੇ ਆਪਾਂ ਚਾਹੁੰਦੇ ਹਾਂ ਵੀ ਅਸੀਂ ਇਹ ਭਵਜਲ ਸਾਗਰ ਤੋਂ ਪਾਰ ਹੋ ਜਾਈਏ। ਤੇ ਇਸ ਕਰਕੇ ਮਹਾਰਾਜ ਕਹਿੰਦੇ ਆ ਵੀ ਤੂੰ ਫੋਕਟ ਕਰਮ ਨਾ ਕਰ, ਨਿਹਫਲ ਧਰਮ ਤਾਹੇ ਤੁਮ ਮਾਨੋ, ਸਾਚ ਕਹਿਤ ਮੈਂ ਜਾਂ ਕੋ। ਇਹ ਗੱਲ ਜਿਹੜੀ ਮਹਾਰਾਜ ਕਹਿੰਦੇ ਆ ਤੂੰ ਸੱਚ ਸਮਝ, ਮੈਂ ਤੈਨੂੰ ਝੂਠ ਨਹੀਂ ਕਹਿ ਰਿਹਾ, ਕਿਉਂਕਿ ਗੁਰੂ ਤੇਗ ਬਹਾਦਰ ਜੀ ਸਾਹਿਬ ਕਹਿ ਰਹੇ ਆ ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਮੈਂ ਝੂਠ ਨਹੀਂ ਕਹਿੰਦਾ, ਵੀ ਤੂੰ ਸੱਚ ਮੰਨ ਲਵੇਂ। ਪਰ ਅਸੀਂ ਨਹੀਂ ਮੰਨਦੇ, ਕਿਉਂ? ਸਾਡੇ ਕਰਮ ਪਿਛਲੇ ਨਾਲ ਜਿਹੜੇ ਸੰਚਿਤ ਕਰਮ ਪਹਿਲਾਂ ਦੇ ਨੇ ਨਾ, ਉਹ ਨਾਲ ਚੱਲਦੇ ਆ। ਕਈ ਬੰਦੇ ਆਪਾਂ ਦੇਖਦੇ ਆ, ਉਹ ਕਹਿੰਦੇ ਉਹ ਤਾਂ ਕਦੇ ਗੁਰਦੁਆਰੇ ਗਿਆ ਹੀ ਨਹੀਂ, ਉਹਦਾ ਤਾਂ ਸਾਰਾ ਕੁਝ ਠੀਕ ਆ, ਉਹਦੇ ਕੋਲ ਕੋਠੀ ਆ, ਕਾਰਾਂ। ਇਹ ਤੁਸੀਂ ਸਾਨੂੰ ਨਹੀਂ ਪਤਾ ਹੁੰਦਾ ਵੀ ਉਹ ਪਿਛਲੇ ਜਨਮ ਦੇ ਉਹਦੇ ਸੰਚਿਤ ਕਰਮ ਨਾਲ ਅਜੇ ਉਹ ਚੱਲ ਰਹੇ ਨੇ। ਉਹਨਾਂ ਦੀ ਸੰਚਿਤ ਜਿਹੜੇ ਪਹਿਲੇ ਜਨਮਾਂ ਦੇ ਹੈਗੇ ਆ ਉਹਦੇ ਕਰਕੇ ਉਹ ਖਾ ਰਿਹਾ, ਉਹਦੇ ਕਰਕੇ ਜਿਹੜੇ ਹੁਣ ਦੇ ਨੇ ਇਹ ਵੀ ਭੁਗਤਣੇ ਪੈਣੇ। ਕਈ ਵਾਰ ਤਾਂ ਨਾਲੋਂ ਨਾਲ ਹੀ ਭੁਗਤਾਨ ਕਰ ਦਿੰਦਾ, ਕਈ ਵਾਰ ਟਾਈਮ ਲੱਗ ਜਾਂਦਾ ਹੁੰਦਾ। ਹੁਣ ਮਹਾਰਾਜ ਇਹ ਸਮਝਾ ਰਹੇ ਆ, ਹੋਰ ਗਾਹਾਂ ਆਪਾਂ ਨੂੰ ਸ਼ਬਦ ਨੂੰ ਖੋਲ੍ਹਣਗੇ। ਕਹਿੰਦੇ ਵੀ ਇਹਦਾ ਬੰਦੇ ਦਾ ਸੁਭਾਅ ਕੀ ਆ? ਕਹਿੰਦੇ ਜੈਸੇ ਪਾਹਨ ਜਲ ਮਹਿ ਰਾਖਿਓ, ਭੇਦੇ ਨਾਹੀ ਤਹ ਪਾਣੀ। ਪਾਹਨ ਮੈਨਾ ਹੁੰਦਾ ਪੱਥਰ। ਕਹਿੰਦੇ ਜਿੱਦਾਂ ਪੱਥਰ ਨੂੰ ਪਾਣੀ ਦੇ ਵਿੱਚ ਡੁਬੋਈ ਰੱਖੋ, ਜਦੋਂ ਤੁਸੀਂ ਬਾਹਰ ਕੱਢੋਗੇ ਉਹ ਫੇਰ ਉਦਾਂ ਦਾ ਉਦਾਂ ਸੁੱਕੇ ਦਾ ਸੁੱਕਾ ਹੀ ਹੋਣਾ ਵਾ, ਉਹਦੇ ਵਿੱਚ ਪਾਣੀ ਨਹੀਂ ਜਾਂਦਾ। ਤੇ ਇਹ ਉਦਾਹਰਨ ਦਿੱਤੀ ਆ ਮਹਾਰਾਜ ਨੇ, ਜੈਸੇ ਪਾਹਨ ਜਲ ਮੇ ਰਾਖਿਓ, ਭੇਦੇ ਨਾਹੀ ਤੇ ਪਾਣੀ। ਪਾਣੀ ਉਹਨੂੰ ਨਹੀਂ ਉਹਦੇ ਅੰਦਰ ਜਾਂਦਾ, ਪੱਥਰ ਸੁੱਕੇ ਦਾ ਸੁੱਕਾ ਹੁੰਦਾ। ਤੇ ਹੁਣ ਮਹਾਰਾਜ ਕਹਿਣਾ ਕੀ ਚਾਹੁੰਦੇ ਹੋ ਤੁਸੀਂ? ਕਹਿੰਦੇ ਤੈਸੇ ਹੀ ਤੁਮ ਤਾਹੇ ਪਛਾਨੋ, ਭਗਤ ਹੀਨ ਜੋ ਪ੍ਰਾਣੀ। ਕਹਿੰਦੇ ਉਹ ਪੱਥਰ ਦੇ ਵਿੱਚ ਤੇ ਉਹ ਇਨਸਾਨ ਦੇ ਦੋਨੇ ਇੱਕੋ ਹੀ ਗੱਲ ਆ। ਮਹਾਰਾਜ ਕਹਿਣਾ ਕੀ ਚਾਹੁੰਦੇ ਹੋ? ਕਹਿੰਦੇ ਵੀ ਜਿੱਦਾਂ ਪਾਣੀ ਦੇ ਵਿੱਚ ਪੱਥਰ ਰੱਖ ਕੇ ਬਾਹਰ ਕੱਢ ਲਿਆ, ਉਦਾਂ ਦਾ ਉਦਾਂ ਹੀ ਆ। ਤੇ ਬਾਕੀ ਜਿਹੜੇ ਇਹ ਅੰਦਰੋਂ ਜਿਹੜੇ ਆਪਾਂ ਨਹੀਂ ਕਰਦੇ, ਅੰਦਰ ਤੱਕ ਜਾਂਦਾ ਹੀ ਨਹੀਂ ਨਾਮ, ਗਲੇ ਦੇ ਵਿੱਚ ਰੱਖਦੇ ਆ। ਕਹਿਣ ਦਾ ਮਤਲਬ ਅਸੀਂ ਚੂਲੀਆਂ ਹੀ ਕਰਦੇ ਆ।
ਗੁਰੂ ਗੋਬਿੰਦ ਸਿੰਘ ਜੀ ਵੇਲੇ ਹੋਇਆ ਤੇ ਇੱਕ ਸਿੱਖ ਨੂੰ ਮਹਾਰਾਜ ਨੇ ਕਿਹਾ ਵੀ ਨਾਮ ਜਪਿਆ ਕਰ, ਵੀ ਤੇਰਾ ਪਾਰ ਉਤਾਰਾ ਹੋਊਗਾ, ਬੰਦਗੀ ਕਰਿਆ ਕਰ ਰੋਜ਼। ਤੇ ਉਹਨੇ ਭਾਈ ਬੰਦਗੀ ਸ਼ੁਰੂ ਕਰਤੀ, ਸਿਮਰਨ ਕੀਤਾ। ਕਾਫੀ ਚਿਰ ਬਾਅਦ ਇੱਕ ਦਿਨ ਸੰਕੋਚਦਾ ਹੋਇਆ ਮਹਾਰਾਜ ਨੂੰ ਕਹਿੰਦੇ ਮਹਾਰਾਜ ਜੀ ਕੁਛ ਹੋ ਤਾਂ ਰਿਹਾ ਨਹੀਂਗਾ। ਮਹਾਰਾਜ ਕਹਿੰਦੇ ਅੱਛਾ। ਮਹਾਰਾਜ ਨੇ ਫਿਰ ਇੱਕ ਉਦਾਹਰਨ ਦਿੱਤੀ, ਸਿੱਖਾਂ ਨੂੰ ਕਿਹਾ ਵੀ ਇੱਕ ਨਾ ਭੰਗ ਲੈ ਕੇ ਆਓ ਥੋੜ੍ਹੀ ਜਿਹੀ, ਭੰਗ ਗਲਾਸ ਦੇ ਵਿੱਚ ਪਾ ਕੇ ਨਾ ਉਹਨੂੰ ਕਹਿੰਦੇ ਵੀ ਇਹਦੀ ਤੂੰ ਹੈ ਨਾ ਅੰਦਰ ਨਹੀਂ ਜਾਣਾ ਚਾਹੀਦਾ ਤੇਰਾ ਇੱਕ ਤੁਪਕਾ ਵੀ, ਇਹਦੀਆਂ ਸਿਰਫ ਤੂੰ ਕੁਰਲੀਆਂ ਕਰਨੀਆਂ ਨੇ। ਉਹਨੇ ਕੁਰਲੀਆਂ ਕੀਤੀਆਂ। ਮਹਾਰਾਜ ਥੋੜ੍ਹੀ ਦੇਰ ਬਾਅਦ ਕਹਿੰਦੇ ਤੈਨੂੰ ਕੁਛ ਹੋਇਆ? ਕਹਿੰਦਾ ਮਹਾਰਾਜ ਕੁਛ ਨਹੀਂ ਹੋਇਆ। ਕਹਿੰਦੇ ਅੱਛਾ ਹੁਣ ਐਂ ਕਰ, 5-7 ਘੁੱਟਾਂ ਨਾ ਅੰਦਰ ਲੈ ਜਾ। 5-7 ਘੁੱਟਾਂ ਉਹਨੇ ਭਰੀਆਂ ਅੰਦਰ। ਥੋੜ੍ਹੀ ਚਿਰ ਬਾਅਦ ਕਹਿੰਦੇ ਤੈਨੂੰ ਕੁਛ ਹੋਇਆ? ਕਹਿੰਦੇ ਹਾਂ ਮਹਾਰਾਜ ਮੈਨੂੰ ਹੁਣ ਇਹਦਾ ਸਰੂਰ ਹੋਣ ਲੱਗ ਗਿਆ। ਤੇ ਮਹਾਰਾਜ ਕਹਿੰਦੇ ਬਸ ਇਹ ਚੀਜ਼ ਤੈਨੂੰ ਸਮਝਾਉਣੀ ਸੀ, ਜਦ ਤੱਕ ਤੁਹਾਡਾ ਸਿਮਰਨ ਤੁਸੀਂ ਅੰਦਰ ਤੱਕ ਅੰਦਰ ਨਹੀਂ ਲੈ ਕੇ ਜਾਂਦੇ, ਕਹਿਣ ਦਾ ਮਤਲਬ ਜਦੋਂ ਤੁਸੀਂ ਬਹਿਣਾ ਪਰ ਨਾਮ ਜਪਣ ਲਈ ਇੱਕ ਅਰਦਾਸ ਕਰਕੇ ਨਹੀਂ ਬਹਿੰਦੇ ਵੀ ਮਹਾਰਾਜ ਸਾਡੇ 'ਤੇ ਕਿਰਪਾ ਕਰ, ਜਿੰਨਾ ਕੁ ਤੂੰ ਮੈਨੂੰ ਵਕਤ ਬਖਸ਼ਿਆ ਮੈਂ ਕਰ ਰਿਹਾ ਵਾਂ, ਪਰ ਇਹ ਹੈ ਨਾ ਮੇਰੇ ਅੰਦਰ ਚਲੇ ਜਾਵੇ, ਇਹ ਨਾ ਹੋਵੇ ਮੈਂ ਉੱਪਰੋਂ ਉੱਪਰੋਂ ਆਪਾਂ ਕਰੀ ਜਾਵਾਂ, ਇਹ ਜਿਹੜੀਆਂ ਮੇਰੀਆਂ ਦੋਨੇ ਖਿੜਕੀਆਂ ਖੁੱਲ੍ਹੀਆਂ ਮੈਂ ਆਲੇ ਦੁਆਲੇ ਵੀ ਦੇਖੀ ਜਾਵਾਂ, ਧਿਆਨ ਤਾਂ ਮੇਰਾ ਬਾਹਰ ਆ ਵੀ ਆਹ ਬਾਹਰ ਕੀ ਕਰ ਰਿਹਾ ਤੇ ਮੂੰਹ ਦੇ ਵਿੱਚ ਮੈਂ ਵਾਹਿਗੁਰੂ ਕਹਿ ਰਿਹਾ, ਤਾਂ ਗੱਲ ਨਹੀਂ ਬਣਨੀ। ਕਿਉਂਕਿ ਜਦ ਤੱਕ ਅੰਦਰ ਨਹੀਂ ਜਾਂਦਾ ਨਾ ਇਹ, ਅੰਦਰ ਅੱਖਾਂ ਬੰਦ ਕਰਨੀਆਂ ਪੈਣੀਆਂ, ਜ਼ਰੂਰੀ ਨਹੀਂ ਗਾ, ਕਿਉਂਕਿ ਜਿਨ੍ਹਾਂ ਦੀ ਅਵਸਥਾ ਬਣ ਜਾਂਦੀ ਆ ਫਿਰ ਉਹ ਸਹਿਜ ਸਮਾਧ ਉਹਨੂੰ ਕਹਿੰਦੇ ਆ, ਉਹ ਖੁੱਲ੍ਹੀਆਂ ਅੱਖਾਂ ਵਾਲੀ ਸਮਾਧੀ ਹੁੰਦੀ ਆ। ਉਹ ਫਿਰ ਜਿੱਧਰ ਵੀ ਜਾਂਦੇ ਆ ਅੰਦਰ ਨਾਮ ਚੱਲਦਾ ਰਹਿੰਦਾ। ਪਰ ਇਹ ਗੱਲਾਂ ਗਹਿਰੀਆਂ, ਇਹ ਸਾਰਿਆਂ ਨਾਲ ਨਹੀਂ, ਜਿਨ੍ਹਾਂ 'ਤੇ ਕਿਰਪਾ ਹੁੰਦੀ ਆ ਹਜ਼ਾਰਾਂ ਦੇ ਵਿੱਚੋਂ ਕੋਈ ਵਿਰਲਾ ਹੁੰਦਾ ਵਾ। ਪਰ ਇੱਥੇ ਮਹਾਰਾਜ ਸਮਝਾ ਰਹੇ ਆ ਵੀ ਜਿੱਦਾਂ ਦਾ ਉਹ ਪੱਥਰ ਆ, ਇੱਦਾਂ ਹੀ ਤੇਰਾ ਉਹ ਜਿਹੜਾ ਨਰ ਆ, ਜਿਹੜਾ ਕਿ ਨਾਮ ਵੀ ਜਪਦਾ ਪਰ ਧਿਆਨ ਸਮਝ ਲਓ ਉਹਦਾ ਧਿਆਨ ਕਰਕੇ ਨਹੀਂ ਜਪਦਾ, ਉੱਪਰੋਂ ਉੱਪਰੋਂ ਸਾਰਾ ਇਹ ਕੰਮ ਕਰਦਾ ਵਾ, ਅੰਦਰ ਉਹਦੇ ਇੱਕ ਵੀ ਗੱਲ ਨਹੀਂ ਜਾਂਦੀ ਗੁਰੂ ਦੀ। ਰੋਜ਼ ਬਾਣੀ ਸੁਣਦਾ ਆ ਕੇ ਪਰ ਅੰਦਰ ਇੱਕ ਵੀ ਗੱਲ ਕਹਿ ਕੇ ਜੋ ਗੁਰੂ ਕਹਿੰਦਾ ਵਾ ਉਹ 'ਤੇ ਚੱਲਦਾ ਨਹੀਂ ਗਾ, ਆਪਣੀ ਮੱਤ ਵਰਤਦਾ ਵਾ, ਗੁਰੂ ਦੇ ਕਹੇ ਅਨੁਸਾਰ ਨਹੀਂ ਚੱਲਦਾ। ਤੇ ਉਹ ਪੱਥਰ ਦੇ ਵਿੱਚ ਤੇ ਉਹ ਇਨਸਾਨ ਦੇ ਵਿੱਚ ਮਹਾਰਾਜ ਕਹਿੰਦੇ ਕੋਈ ਫਰਕ ਨਹੀਂ। ਯਹ ਰਾਖੋ ਜੈਸੇ ਪਹਨ ਜਲ ਮੇ ਰਾਖੋ ਭੇਦੇ ਨਹਿ ਤੇ ਪਾਣੀ, ਤੈਸੇ ਹੀ ਤੁਮ ਤਾਹੇ ਪਛਾਨੋ ਭਗਤਹੀਣ ਜੋ ਪ੍ਰਾਣੀ। ਜੋ ਭਗਤੀ ਤੋਂ ਬਗੈਰ ਆ ਪ੍ਰਾਣੀ, ਉਹ ਪੱਥਰ ਤੇ ਉਹਦੇ ਵਿੱਚ ਕੋਈ ਫਰਕ ਨਹੀਂ। ਕਲ ਮੈਂ ਮੁਕਤ ਨਾਮ ਤਹਿ ਪਾਵਤ, ਗੁਰ ਜੈ ਭੇਦ ਬਤਾਵੈ। ਕਲ ਮੈਂ ਨਾ ਕਲਯੁਗ, ਕਲਯੁਗ ਦੇ ਵਿੱਚ ਕਲ ਮੈਂ ਮੁਕਤ ਨਾਮ ਤਹਿ ਪਾਵਤ, ਗੁਰ ਜੇ ਭੇਦ ਬਤਾਵੈ। ਜੇ ਇਹ ਕਲਯੁਗ ਇਹਨੂੰ ਸਾਰਿਆਂ ਨਾਲੋਂ ਮਾੜਾ ਯੁੱਗ ਗਿਣਿਆ ਗਿਆ, ਕਿਉਂਕਿ ਆਪਾਂ ਕਹਿ ਦਿੰਦੇ ਜੀ ਜੋ ਕੋਈ ਗੱਲ ਹੁੰਦੀ ਹੈ ਕਲਯੁਗ ਆ ਜੀ। ਪਰ ਦੂਜਾ ਪੱਖ ਇਹਦਾ ਪਤਾ ਕੀ ਆ, ਉਮਰਾਂ ਛੋਟੀਆਂ ਨੇ, ਪਰ ਕਲਯੁਗ ਦੇ ਵਿੱਚ ਇੰਨੀ ਆਪਾਂ ਨੂੰ ਸਹੂਲਤ ਆ, ਇੱਧਰ ਕਰ ਤੇ ਉੱਧਰ ਪਾ।
ਪਹਿਲਾਂ ਸਮਿਆਂ ਦੇ ਵਿੱਚ ਹਜ਼ਾਰਾਂ ਹਜ਼ਾਰਾਂ ਸਾਲ ਦੀ ਉਮਰ ਸੀ, ਠੀਕ ਆ, ਤੇ ਪਰ ਉਦੋਂ ਬੰਦਗੀਆਂ ਵੀ ਲੋਕ ਕਈ ਕਈ ਸਾਲ, 100-100 ਸਾਲ ਕਰਦੇ ਸੀਗੇ, ਜਿਹੜਾ ਸਤਯੁਗ ਵਿੱਚ ਉਮਰਾਂ ਜ਼ਿਆਦਾ ਸੀਗੀਆਂ। ਹੁਣ ਜਿਹੜਾ ਹੈਗਾ ਵਾ, ਹੁਣ ਤੁਸੀਂ ਥੋੜ੍ਹਾ ਵੀ ਕਰੋਗੇ ਨਾ, ਇੱਕ ਨਿਤਨੇਮ ਪਹਿਲਾਂ ਜੇ ਸਭ ਤੋਂ ਪਹਿਲਾਂ ਜੇ ਗੁਰੂ ਵਾਲੇ ਨਹੀਂ ਬਣਦੇ ਤਾਂ ਸਮਝ ਲਓ ਰੋਜ਼ ਸੁਣਦੇ ਹੋ ਤੇ ਤੁਸੀਂ ਚੱਲਦੇ ਨਹੀਂ, ਤੁਹਾਡੀ ਖੜੋਤ ਆ। ਰੋਜ਼ ਸੁਣਦੇ ਹੋ, ਜਿੱਥੇ ਵੀ ਜਾਂਦੇ ਹੋ, ਸਾਰੇ ਤਕਰੀਬਨ ਸਾਰੇ ਕਹਿੰਦੇ ਆ ਵੀ ਗੁਰੂ ਵਾਲ ਬਣੇ ਜੇ ਸਿੱਖਾਂ ਦੇ ਘਰੇ ਜਨਮ ਲਿਆ। ਨਾਲ ਇਹ ਵੀ ਆਪਾਂ ਕਹਿ ਦਿੰਦੇ ਜਿਨ੍ਹਾਂ ਨੇ ਸਿੱਖਾਂ ਦੇ ਘਰੇ ਜਨਮ ਲਿਆ। ਪਰ ਜੇ ਤੁਸੀਂ ਗੁਰੂ ਵਾਲੇ ਨਹੀਂ ਬਣੇ ਨਾ, ਉਸ ਤੋਂ ਬਾਅਦ ਜੇ ਆਪਾਂ ਉਹੀ ਦੁਬਾਰਾ ਵੀ ਮਨ ਸਾਫ਼ ਹੋਣਾ ਚਾਹੀਦਾ। ਸਮਝ ਲਓ ਤੁਸੀਂ ਰੋਜ਼ ਸੁਣੀ ਜਾਓ, ਠੀਕ ਆ, ਜੇ ਕਹੋਗੇ ਤੁਸੀਂ ਕੁਝ ਪ੍ਰਾਪਤ ਕਰ ਲਿਆ, ਨਹੀਂ, ਫਿਰ ਉਹ ਸਮਝ ਲਓ ਤੁਸੀਂ ਜਿਹੜਾ ਪਾਣੀ 'ਚ ਡੁੱਬਿਆ ਹੋਇਆ ਪੱਥਰ ਆਪਾਂ ਉੱਦਾਂ ਹੀ ਆ। ਉਹ ਜਦੋਂ ਆਪਾਂ 20 ਸਾਲ ਬਾਅਦ ਵੀ ਜਿਵੇਂ ਬਾਹਰ ਕੱਢਾਂਗੇ ਪਾਣੀ ਦੇ ਵਿੱਚ, ਜਿਵੇਂ ਅਸੀਂ 20 ਸਾਲ ਬਾਅਦ ਵੀ ਅਸੀਂ ਉੱਥੇ ਹੀ ਖੜ੍ਹੇ ਹੋਵਾਂਗੇ ਜਿੱਥੇ ਅੱਜ ਖੜ੍ਹੇ ਹਾਂ, ਇਹ ਪੱਕਾ ਸਮਝ ਲਓ। ਜੇ ਚੱਲਣਾ ਵਾ ਗੁਰੂ ਦੀ ਗੱਲ ਮੰਨ ਕੇ, ਫਿਰ ਉਸ ਤੋਂ ਬਾਅਦ ਘੱਟੋ ਘੱਟ ਜਿੰਨਾ ਸਮਾਂ ਤੁਸੀਂ ਦਿੰਦੇ ਹੋ ਇੰਨਾ ਸਮਾਂ ਦਿੰਦੇ ਰਹੋ। ਰੋਜ਼ ਅਰਦਾਸ ਕਰੋ ਵੀ ਮੇਰੇ ਕੋਲੇ ਮੱਤ ਹੈ ਨਹੀਂ, ਮੈਂ ਪਤਾ ਨਹੀਂ ਕਿੱਥੋਂ ਚੱਲਦਾ ਤੂੰ, ਮੇਰੀ ਆਤਮਾ ਥੋੜ੍ਹੀ ਮਰਦੀ ਆ, ਸਰੀਰ ਮਰਦੇ ਆ। ਸਰੀਰ ਨੇ ਫਿਰ ਸਮਝ ਲਓ ਦੂਜਾ ਰੂਪ ਧਾਰਨ ਕਰ ਲੈਣਾ, ਆਤਮਾ ਉਹਦੇ ਵਿੱਚ ਪੈ ਜਾਣੀ ਆ। ਪਰ ਜੇ ਆਹ ਸ੍ਰੇਸ਼ਟ ਸਾਨੂੰ ਬੁੱਧੀ ਦਿੱਤੀ ਆ ਮਨੁੱਖਾ ਜਨਮ ਦੇ ਵਿੱਚ, ਜੇ ਅਰਦਾਸ ਕਰੋਗੇ ਵੀ ਪਰਮੇਸ਼ਰ ਜੀ ਤੁਸੀਂ ਭੇਜਿਆ, ਸਾਡੀ ਮੱਤ ਮੇਰੀ ਨਹੀਂ ਕੰਮ ਕਰ ਰਹੀ, ਮੈਂ ਤੇਰੇ ਬਾਰੇ ਕੁਛ ਨਹੀਂ ਜਾਣਦਾ, ਪਰ ਮੇਰੇ 'ਤੇ ਕਿਰਪਾ ਕਰ, ਇਸੇ ਜਨਮ ਦੇ ਵਿੱਚ ਮੈਨੂੰ ਤੂੰ ਆਪਣਾ ਆਪ ਜਣਾ ਦੇ। ਨਾਲ ਇੱਕ ਅਰਦਾਸ ਹੋਰ ਕਰਦਿਆ ਕਰੋ ਵੀ ਮੈਂ ਰੋਜ਼ ਅਰਦਾਸ ਕਰਦਾ, ਤੂੰ ਐਡਾ ਵੱਡਾ ਹੋ ਕੇ ਜੇ ਹੁਣ ਮੇਰੀ ਅਰਦਾਸ ਨਹੀਂ ਸੁਣੇਗੇ ਤਾਂ ਮੇਰਾ ਕਸੂਰ ਨਹੀਂ ਹੈਗਾ। ਇੱਕ ਨਾਲ ਮੈਂ ਦੱਸਦਾ, ਇਹ ਵੀ ਮਹਾਤਮਾ ਕਹਿੰਦੇ ਹੁੰਦੇ ਆ ਵੀ ਪਰਮੇਸ਼ਰ ਤੂੰ ਬਹੁਤ ਵੱਡਾ ਵਾ, ਮੈਂ ਤੇ ਇੱਕ ਸਮਝ ਲਓ ਕੁਛ ਬਿੰਦੂ ਬਣੇਗਾ, ਤੂੰ ਮੈਨੂੰ ਪੈਦਾ ਕੀਤਾ, ਤੇਰੀ ਅੰਸ਼ ਆ ਮੈਂ, ਮੇਰੀ ਸਮਝ ਲਓ ਪਿਛਲੇ ਕਰਮਾਂ ਦੀ ਜਿਹੜੀ ਇਹ ਪੂੰਜੀ ਜਮ੍ਹਾਂ ਕੀਤੀ ਆ ਉਹਦੇ ਕਰਕੇ ਮੈਂ ਤੇਰੇ ਬਾਰੇ ਨਹੀਂ ਜਾਣ ਸਕਦਾ, ਪਰ ਮੈਂ ਇੰਨਾ ਹੈ ਮੈਂ ਅਰਦਾਸ ਕਰ ਰਿਹਾ ਰੋਜ਼ ਵੀ ਮੈਨੂੰ ਆਪਣਾ ਆਪ ਜਣਾ ਦੇ, ਤੂੰ ਬਹੁਤ ਵੱਡਾ। ਜੇ ਹੁਣ ਤੂੰ ਨਹੀਂ ਜਣਾਏਗਾ ਤਾਂ ਤੇਰੀ ਮਰਜ਼ੀ, ਜੇ ਮੈਂ ਤੇਰੇ ਕੋਲ ਸਰੀਰ ਛੱਡ ਕੇ ਪਹੁੰਚੂੰਗਾ ਤਾਂ ਮੇਰੇ ਕੋਲ ਨਾ ਪੁੱਛੀ ਤੂੰ ਨਾਮ ਮੇਰਾ ਕਿਉਂ ਨਹੀਂ ਜਪ ਕੇ ਆਇਆ, ਕਿਉਂਕਿ ਮੈਂ ਰੋਜ਼ ਅਰਦਾਸ ਕਰਦਾ ਸੀ ਤੂੰ ਮੈਨੂੰ ਆਪਣੇ ਆਪ ਜਣਾ, ਤੂੰ ਨਹੀਂ ਜਣਾਇਆ। ਉਹ ਵੀ ਤੁਹਾਡੀ ਇੱਕ ਬੰਦਗੀ ਹੋ ਜੂਗੀ। ਜਿਹੜੇ ਅਰਦਾਸ ਕਰੂਗਾ ਉਹ ਵੀ ਇੱਕ ਬੰਦਗੀ ਹੋ ਜੂ, ਜਿਹੜਾ ਇਹ ਕਹੂਗਾ ਕਿ ਪਰਮੇਸ਼ਰ ਮੈਨੂੰ ਬੁੱਧੀ ਬਖਸ਼। ਪਰ ਹਾਂ, ਇਹ ਨਾ ਹੋਵੇ ਵੀ ਇੱਥੇ ਇੱਕ ਅਰਦਾਸ ਆਹ ਕਰ ਦਿੱਤੀ, ਬਾਹਰ ਜਾ ਕੇ ਫੇਰ ਉਹ ਲੱਲੇ ਭੱਬੇ 'ਚ ਪੈ ਗਿਆ, ਫੇਰ ਠੱਗੀਆਂ ਠੋਰੀਆਂ, ਜਾਂ ਜਿਹਦਾ ਨਾ ਇੱਕ ਚੀਜ਼ ਹੋਰ ਆ, ਜਿਹਦਾ ਕਰਮ ਸ਼੍ਰੇਸ਼ਟ ਆ ਨਾ, ਜਿਹਦੀ ਕਮਾਈ ਹੱਕ ਦੀ ਆ, ਉਹ 'ਤੇ ਵੀ ਕਿਰਪਾ ਹੁੰਦੀ ਆ। ਜਿਹਨੇ ਹੱਕ ਦੀ ਕਮਾਈ ਕਰਕੇ ਆਪਣੇ ਧੀਆਂ ਪੁੱਤਰ ਪਾਲੇ ਆ, ਉਹ ਪਰਿਵਾਰ ਦੇ ਵਿੱਚ ਇੱਕ ਤਾਂ ਥਵਾਕ ਰਹਿੰਦਾ ਵਾ। ਥਵਾਕ ਦਾ ਮਤਲਬ ਉਹ ਪਰਿਵਾਰ ਦੇ ਵਿੱਚ ਕੋਈ ਲੜਾਈ ਝਗੜਾ ਜਾਂ ਇੱਦਾਂ ਦਾ ਕੁਛ ਨਹੀਂ ਹੁੰਦਾ ਜੇ ਕਮਾਈ ਚੰਗੀ ਆ। ਜਿੱਥੇ ਕਮਾਈ ਗਲਤ ਆ ਜਾਵੇ, ਜਾਂ ਤਾਂ ਫਿਰ ਉਹ ਸਰੀਰ 'ਤੇ ਵਰਤਦੀ ਆ, ਜਾਂ ਫਿਰ ਉਹ ਕਲੇ ਕਲੇਸ਼ ਦਾ ਕਾਰਨ ਬਣਦੀ ਆ। ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ। ਜਿਹਦੀ ਕਮਾਈ ਚੰਗੀ ਆ, ਹੱਕ ਦੀ ਕਮਾਈ ਆ ਨਾ, ਤੇ ਹੱਕ ਸੱਚ 'ਤੇ ਚੱਲਦਾ, ਜੀਆਂ ਦੇ ਉੱਤੇ ਦਇਆ ਕਰਦਾ ਵਾ, ਉਹਦੇ 'ਤੇ ਕਿਰਪਾ ਹੁੰਦੀ ਹੁੰਦੀ ਆ। ਫਿਰ ਪਰਮੇਸ਼ਰ ਉਹਨੂੰ ਆਪਣੇ ਆਪ ਹੀ ਖਿੱਚਦਾ ਵਾ, ਘਰੋਂ ਖਿੱਚ ਕੇ ਲਿਆਉਂਦਾ ਵੀ ਚੱਲ ਅੱਜ ਉੱਠਿਆ ਕਿਉਂ ਨਹੀਂ ਗਾ। ਫਿਰ ਉਹ ਬੰਦਾ ਫਟਾਫਟ 5 ਮਿੰਟਾਂ 'ਚ ਕਈ ਵਾਰ ਤਿਆਰ ਹੋ ਕੇ ਆ ਜਾਂਦਾ। ਪਰ ਜੇ ਨਹੀਂ ਪੱਥਰ ਵਾਲਾ ਕੰਮ ਆ, ਫਿਰ ਚਾਹੇ 20, 30 ਸਾਲ, 40 ਸਾਲ ਲੰਘ ਜਾਣ, ਉੱਥੇ ਦੀ ਉੱਥੇ ਖੜੋਤ ਰਹੂਗੀ। ਇਹ ਸੱਚ ਆ। ਪਰ ਜੇ ਅਸੀਂ ਮੰਨਾਂਗੇ ਇਹ ਚੀਜ਼ਾਂ ਨੂੰ ਵੀ ਸਾਡੇ ਗੁਰੂ ਸਾਹਿਬਾਨ ਆਹ ਚੀਜ਼ ਕਹਿੰਦੇ ਆ, ਕਿਉਂਕਿ ਹੁਣ ਦੇਖੋ ਇੱਕ ਚੀਜ਼ ਹੋਰ ਥੋੜ੍ਹੀ ਜਿਹੀ ਆਪਾਂ ਕਦੇ ਕਦੇ ਧਿਆਨ ਦਿਆ ਕਰੋ ਇਹ ਚੀਜ਼ ਨੂੰ। ਕਿਸੇ ਗੁਰੂ ਸਾਹਿਬਾਨ ਦੀ ਗੁਰੂ ਅਮਰਦਾਸ ਮਹਾਰਾਜ ਤੋਂ ਸਿਵਾਏ ਕੋਈ ਇੰਨੀ ਬਾਹਲੀ ਉਮਰ ਨਹੀਂ ਹੋਈ। ਗੁਰੂ ਗੋਬਿੰਦ ਸਿੰਘ ਦੀ ਉਮਰ ਦੇਖੋ ਕਿ ਮਹਾਰਾਜ ਦੇ 42 ਸਾਲ ਦੀ ਉਮਰ ਸੀ, ਠੀਕ ਆ। ਸਾਰੇ ਗੁਰੂ ਸਾਹਿਬਾਨਾਂ ਨੇ ਜਿੰਨੀਆਂ ਹੁਣ ਆਪਣੀਆਂ ਤੋਂ ਉਮਰ ਫਿਰ ਵੀ ਸਾਰਿਆਂ ਦੀ ਜਿਹੜੇ ਜ਼ਿਆਦਾ ਵਾਲੇ ਵੀ ਬੈਠੇ ਆ, ਘੱਟ ਵਾਲੇ ਵੀ ਆ, ਪਰ ਜਦੋਂ ਚੱਲਣਾ ਸ਼ੁਰੂ ਕਰ ਦਈਏ ਉਹ ਸਮਾਂ ਹੀ ਸ਼੍ਰੇਸ਼ਟ ਆ। ਇਹ ਮਨ 'ਚ ਬਣਾ ਲਓ ਵੀ ਚੱਲਣਾ ਵਾ। ਅਰਦਾਸ ਜਿਹੜੀ ਤੁਹਾਨੂੰ ਦੱਸਿਆ ਆਪਾਂ ਇੱਦਾਂ ਸ਼ੁਰੂ ਕਰ ਦਈਏ ਵੀ ਆਪਣਾ ਆਪ ਜਣਾ ਦੇ ਮੈਨੂੰ, ਫਿਰ ਉੱਧਰ ਰੋਜ਼ ਇੱਕ ਨਿਤਨੇਮ ਬਣਾ ਲਈਏ। ਜੇ ਕਲਯੁੱਗ ਵਿੱਚ ਨਿਤਨੇਮ ਵੀ ਤੁਹਾਡਾ ਪੰਜਾਂ ਬਾਣੀਆਂ ਦਾ ਪੂਰਾ ਨਾ ਨਿਤਨੇਮ ਹੋਵੇ, ਠੀਕ ਆ। ਸ਼ਾਮ ਨੂੰ ਜੋ ਮਹਾਰਾਜ ਨੇ ਕਿਹਾ ਰਹਿਰਾਸ ਸੋਹਿਲਾ, ਇੰਨਾ ਹੀ ਕਰੋਗੇ ਤਾਂ ਤੁਹਾਡਾ ਪਾਰ ਉਤਾਰਾ ਵਾ। ਕਿਸੇ ਦਾ ਮਨ ਨਾ ਦੁਖਾਓ, ਗਰੀਬ ਮਾਰ ਨਾ ਕਰੋ, ਕਿਸੇ ਨੂੰ ਧੋਖਾ ਨਾ ਦਿਓ, ਬਸ ਆਹ ਚੀਜ਼ਾਂ ਤੁਸੀਂ ਕਰ ਲਓ ਨਿਤਨੇਮ। ਤੇ ਇੱਕ ਵਾਰ ਆਪ ਗੁਰੂ ਦੇ ਆ ਕੇ ਦਰਸ਼ਨ ਕਰ ਲਓ। ਕੁਛ ਚਿਰ ਚਾਹੇ ਜਿੰਨਾ ਟਾਈਮ ਬਖਸ਼ਦਾ ਪਰਮੇਸ਼ਰ, 5 ਮਿੰਟ 10 ਮਿੰਟ ਜਿੰਨਾ ਵੀ ਤੁਸੀਂ ਆਓਗੇ ਉਹ ਤੁਹਾਡਾ ਭਲਾ ਹੀ ਭਲਾ, ਇਹਦੇ ਵਿੱਚ ਤੁਹਾਡਾ ਪਾਰ ਉਤਾਰਾ। ਬਾਕੀ ਤੁਸੀਂ ਇਸ ਸਮੇਂ ਦੇ ਵਿੱਚ ਆਪਣੇ ਧੀਆਂ ਪੁੱਤਰਾਂ ਦੀ ਪਾਲਣਾ ਕਰੋ, ਕਿਉਂਕਿ ਤੁਹਾਡੀ ਮਹਾਰਾਜ ਨੇ ਡਿਊਟੀ ਲਾਈ ਆ। ਜੇ ਪੈਦਾ ਕੀਤੇ ਆ, ਇਹ ਨਹੀਂਗਾ ਸਾਰਾ ਕੁਛ ਛੱਡ ਕੇ ਬਹਿ ਜਾਣਾ, ਉਹਨਾਂ ਨੂੰ ਉਹਨਾਂ ਦੀ ਪਾਲਣਾ ਕਰਨ ਵਾਸਤੇ ਕੰਮ ਵੀ ਕਰਨਾ ਵਾ, ਸਾਰਾ ਕੁਛ ਕਰਨਾ, ਪਰ ਇਹਦੇ ਵਿੱਚ ਨਿਤਨੇਮ ਜ਼ਰੂਰੀ ਆ। ਇਸ ਕਰਕੇ ਮਹਾਰਾਜ ਕਹਿੰਦੇ ਆ ਵੀ ਜਿਹੜਾ ਆਪਾਂ ਪੜ੍ਹਿਆ ਵਾ ਵੀ ਜੇ ਅੰਦਰੋਂ ਨਹੀਂ ਕਰਦੇ ਤਾਂ ਫਿਰ ਜਿੱਦਾਂ ਜਲ ਦੇ ਵਿੱਚ ਪੱਥਰ ਪਾ ਦਿਓ ਬਾਹਰ ਕੱਢ ਲਿਆ, ਉੱਦਾਂ ਹੀ ਆ। ਪਰ ਹੁਣ ਮਹਾਰਾਜ ਅੱਗੇ ਆਪਾਂ ਨੂੰ ਬਚਨ ਜਿਹੜਾ ਕੀਤਾ, ਕਹਿੰਦੇ ਕਲ ਮੈਂ ਮੁਕਤ ਨਾਮ ਤੇ ਪਾਵਤ ਗੁਰ ਜੇ ਭੇਦ ਬਤਾਵੇ। ਜੇ ਕਲਯੁੱਗ ਜਿਹੜਾ ਸਮਾਂ ਚੱਲ ਰਿਹਾ ਸ਼੍ਰੇਸ਼ਟ ਸਮਾਂ ਵਾ, ਮਾੜਿਆਂ ਲਈ ਮਾੜਾ, ਪਰ ਜਿਨ੍ਹਾਂ ਨੂੰ ਪਤਾ ਵੀ ਹਾਂ ਇਹਦੇ ਵਿੱਚ ਥੋੜ੍ਹਾ ਕਰਨਾ ਜ਼ਿਆਦਾ ਮਿਲਣਾ, ਇਹਦੇ ਵਿੱਚ ਜਲਦੀ ਮੁਕਤੀ ਹੋ ਜਾਂਦੀ ਹੈ। ਕਲ ਮੈਂ ਮੁਕਤ ਨਾਮ ਤੇ ਪਾਵਤ, ਜਿਹੜਾ ਪਰਮੇਸ਼ਰ ਦਾ ਨਾਮ ਜਪਦੇ ਆ, ਗੁਰ ਜੇ ਭੇਦ ਬਤਾਵੇ। ਕਹਿੰਦੇ ਗੁਰੂ ਸਾਹਿਬਾਨ ਕਹਿੰਦੇ ਇਹ ਜਿਹੜੀ ਭੇਦ ਦੀ ਗੱਲ ਮੈਂ ਤੈਨੂੰ ਸਮਝਾ ਰਿਹਾ, ਸਮਝ ਆ।
ਹੁਣ ਅਖੀਰਲਾ ਬਚਨ ਆ, ਮਹਾਰਾਜ ਕਹਿੰਦੇ, ਕਹੋ ਨਾਨਕ ਸੋਈ ਨਰ ਗਰੂਆ ਜੋ ਪ੍ਰਭ ਕੇ ਗੁਣ ਗਾਵੇ। ਉਹ ਜਿਹੜਾ ਮਨੁੱਖ ਆ ਉਹ ਸ਼੍ਰੇਸ਼ਟ ਆ। ਕਹੋ ਨਾਨਕ ਸੋਈ ਨਰ ਗਰੂਆ, ਉਹ ਸਾਰਿਆਂ ਸ਼੍ਰੇਸ਼ਟ ਬੁੱਧੀ ਵਾਲਾ ਉੱਤਮ ਪੁਰਖ ਆ। ਜਿਹੜਾ ਇੱਥੇ ਪੁਰਖ ਜਿੱਥੇ ਵੀ ਆਵੇ ਨਾ, ਇੱਕ ਪੱਖ ਨਹੀਂ, ਨਾਰੀ ਵੀ ਨਾਲ ਹੀ ਆ। ਇਹ ਜਾਣੀ ਦੋਨੇ ਚੀਜ਼ਾਂ ਇਕੱਠੀਆਂ ਲਿਖੀਆਂ ਨਹੀਂ ਜਾ ਸਕਦੀਆਂ, ਕਿਉਂਕਿ ਅਸੀਂ ਨਾ ਸਾਰੀਆਂ ਵੈਸੇ ਤਾਂ ਜਿੰਨੀਆਂ ਆਤਮਾ ਹੈਗੀਆਂ, ਪੁਰਖ ਇੱਕੋ ਹੀ ਆ ਪਰਮੇਸ਼ਰ, ਬਾਕੀ ਸਾਰੀ ਇਸਤਰੀਆਂ ਹੀ ਆ ਆਪਾਂ। ਪਰਮੇਸ਼ਰ ਜਿਹੜਾ ਉਹਨੂੰ ਪੁਰਖ ਜਿਵੇਂ ਕਹਿੰਦੇ ਆਪਾਂ ਨਾ ਅਕਾਲ ਪੁਰਖ, ਪੁਰਖ ਇੱਕੋ ਹੀ ਆ, ਬਾਕੀ ਸਾਰੀਆਂ ਹੀ ਆਪਾਂ ਉਹਨਾਂ ਦੀਆਂ ਨਾਰੀਆਂ ਇਸਤਰੀਆਂ ਵਾਂ, ਸਾਰੀਆਂ ਆਤਮਾਵਾਂ, ਚਾਹੇ ਉਹ ਲਿੰਗ ਪਲਿੰਗ ਵਾਲਾ ਕੰਮ ਆ, ਚਾਹੇ ਇਸਤਰੀਆਂ ਨੇ ਚਾਹੇ ਪੁਰਖ ਨੇ, ਪਰ ਅਸੀਂ ਹੈ ਸਾਰੀਆਂ ਨਾਰੀਆਂ ਪਰਮੇਸ਼ਰ ਦੀਆਂ। ਇਸ ਕਰਕੇ ਮਹਾਰਾਜ ਨੇ ਸਮਝਾਇਆ, ਕਹੋ ਨਾਨਕ ਸੋਈ ਨਰ ਗਰੂਆ ਜੋ ਪ੍ਰਭ ਕੇ ਗੁਣ ਗਾਵੇ। ਉਹ ਜਿਹੜਾ ਮਨੁੱਖ ਸ਼੍ਰੇਸ਼ਟ ਆ, ਜਿਹੜਾ ਮਨੁੱਖਾ ਜਨਮ ਪਾ ਕੇ ਪਰਮੇਸ਼ਰ ਦੀ ਬੰਦਗੀ ਕਰਕੇ ਆਪਣਾ ਮੁਖ ਉਜਲ ਲੈ ਕੇ ਫਿਰ ਉਹਦੇ ਘਰੇ ਜਾਂਦਾ। ਇੰਨੇ ਕੁ ਗੁਰੂ ਸਾਹਿਬ ਨੇ ਵਿੱਚ ਹੀ ਵਰਤ ਕੇ ਕਿਰਪਾ ਕੀਤੀ ਆ। ਆਪਾਂ ਸ਼ਬਦ ਦੀ ਵਿਚਾਰ ਕੀਤੇ ਆ, ਬਹੁਤ ਭੁੱਲਾਂ ਹੋ ਗਈਆਂ ਹੋਣੀਆਂ ਤੇ ਸੰਗਤ ਤੇ ਗੁਰੂ ਬਖਸ਼ਣਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇੱਕ ਮਿੰਟ ਚਲ ਨਾਮ ਜਪ ਹੀ ਲਈਏ, ਕਿਉਂਕਿ ਜਿਹਦੀ ਗੱਲ ਕਰਦੇ ਆ ਆਪਾਂ ਉਹ ਚੀਜ਼ ਨਾ ਕਰੀਏ ਉਹ ਵੀ ਠੀਕ ਨਹੀਂ ਨਾ। ਇੱਕ ਮਿੰਟ ਲਈ ਆਪਾਂ ਨਾਮ ਜਪਦੇ ਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।